ਫਿਰ ਸੋਨੂ ਦੇਵਾ ਜੀ ਦੇ ਨਾਮ ਦਾ। ਬੋਲ ਸਾਚੇ ਦਰਬਾਰ ਕੀ ਜੈ। ਮੈਂ ਨਾ ਖਾਨ ਸਾਹਿਬ ਬਾਰੇ ਕੁਝ ਦੱਸਣਾ ਚਾਹਨਾ, ਮਾਫ ਕਰਿਓ, ਪਰ ਮੇਰੇ ਦਿਲ ਵਿੱਚ ਸੀ, ਰਿਹਾ ਨਹੀਂ ਗਿਆ। ਅਹ ਨਾ ਨਾ ਨਹੀਂ ਬਾਬਾ ਜੀ, ਲਓ ਦੱਸੋ, ਇਦਾਂ ਖਾਨ ਸਾਹਿਬ ਇਦਾਂ ਹੋ ਸਕਦਾ? ਬੱਚੇ ਆ ਤੁਹਾਡੇ ਸਾਈਂ ਜੀ। ਮੈਂ ਨਾ ਦੋ ਹਜ਼ਾਰ ਦਸ ਵਿੱਚ, ਮੇਰੇ ਅੱਜ ਵੀ ਉਹਨਾਂ ਨਾਲ ਬਹੁਤ ਪਿਆਰ ਆ, ਆਪਣੇ ਸੁੱਖੇ ਹੋਣੀ, ਅੱਜ ਭਾਜੀ ਬਾਹਰ ਗਏ ਹੋਏ ਆ, ਤਾਰਿਕ ਹੁਸੈਨ ਸਾਹਿਬ ਤੇ ਸਾਡਾ ਭੋਟੂ, ਇਹ ਉਹਨਾਂ ਕੋਲ ਹੁੰਦਾ ਜਾਂਦਾ ਹੁੰਦਾ ਸੀ, ਮੈਂ ਵੀ ਉੱਥੇ ਜਾਂਦਾ ਹੁੰਦਾ ਸੀ। ਅੱਜ ਵੀ ਬਹੁਤ ਪਿਆਰ ਆ, ਉਹ ਮੇਰੇ ਵੱਡੇ ਭਰਾ ਵਾ। ਤੇ ਭੋਟੂ ਨੇ ਤੁਹਾਡੇ ਬਾਰੇ ਦੱਸਿਆ ਵੀ ਹਾਂ ਮੈਨੂੰ, ਚਲੋ ਜੋ ਸਾਡਾ ਪਿਆਰ ਭਰਾਵਾਂ ਵਾਲਾ ਨਾਮ ਆ, ਬਲਜਿੰਦਰ ਨੇ ਮੈਨੂੰ ਦੱਸਿਆ ਕਿ ਇਹ ਫਿਰ ਸਾਡਾ ਬਚਪਨ ਵਾਲਾ ਯਾਰਾਂ ਨਾਲ ਵਾਲਾ ਪਿਆਰ ਆ। ਕਹਿੰਦਾ ਮੈਂ ਮਲਸੀਆਂ ਜਾਗਰਣ ਤੇ ਗਿਆ ਖਾਨ ਸਾਹਿਬ ਕੋ, ਜਿੰਨੀ ਮਾਤਾ ਰਾਣੀ ਨੇ ਖਾਨ ਸਾਹਿਬ ਨੂੰ ਸੋਹਣੀ ਆਵਾਜ਼ ਦਿੱਤੀ ਆ ਨਾ, ਉਸ ਤੋਂ ਕਿਤੇ ਸੋਹਣਾ ਦਿਲ ਦਿੱਤਾ ਵਾ। ਮੈਂ ਛੋਟਾ ਜਿਹਾ ਕਿੱਸਾ ਦੱਸਣਾ ਚਾਹੁੰਦਾ, ਮੈਂ ਤੁਰਿਆ ਨਹੀਂ ਗਿਆ, ਬਾਕੀ ਮੈਂ ਕੋਈ ਐਂਕਰ ਨਹੀਂ ਹੈਗਾ ਵੀ ਜਿਹੜਾ ਕੁਝ ਬਾਹਲਾ ਬੋਲ ਜਾਵਾਂ। ਤੇ ਮਲਸੀਆਂ ਜਾਗਰਣ ਹੋ ਰਿਹਾ ਸੀ, ਬਲਜਿੰਦਰ ਜੀ ਜਾਗਰਣ ਵਿੱਚ ਗਏ, ਧੱਕੇ ਮਾਰਦੇ ਮਾਰਦੇ ਅੱਗੇ ਪਹੁੰਚ ਗਿਆ ਖਾਨ ਸਾਹਿਬ ਕੋ। ਖਾਨ ਸਾਹਿਬ ਨੂੰ ਕਹਿੰਦਾ, ਖਾਨ ਸਾਹਿਬ, ਮੈਂ ਤੁਹਾਡਾ ਬਹੁਤ ਵੱਡਾ ਫੈਨ ਹਾਂ। ਤੇ ਅੱਖਾਂ 'ਚ ਇਮੋਸ਼ਨਲ ਆ ਗਿਆ। ਖਾਨ ਸਾਹਿਬ ਨੇ ਕ੍ਰਿਸ਼ਨ ਤੇ ਸੁਦਾਮੇ ਵਾਲੀ ਰੀਤ ਦੁਬਾਰਾ ਚਲਾਤੀ, ਭੋਟੂ ਨੂੰ ਗਲ ਲਗਾਇਆ, ਆਪਣੇ ਬੱਚਿਆਂ ਵਾਂਗੂ ਪਿਆਰ ਕੀਤਾ। ਇਹ ਇਹਨਾਂ ਦਾ ਦਰਿਆ ਦਿਲ ਵਾ। ਤੇ ਇੱਕ ਇਦਾਂ ਦਾ ਟਾਈਮ ਵੀ ਹੁੰਦਾ ਵਾ ਕਿ ਖਾਨ, ਹਾਂ, ਅੱਜ ਤੱਕ ਨਾਲ ਆ। ਖਾਨ ਸਾਹਿਬ ਕੈਨੇਡਾ ਅਮਰੀਕਾ ਜਾਂਦੇ ਆ ਤੇ ਫਗਵਾੜੇ ਕੋਠੀ ਦੀ ਚਾਬੀ ਸਾਡੇ ਭੋਟੂ ਭਰਾ ਕੋ ਹੁੰਦੀ ਆ। ਖਾਨ ਸਾਹਿਬ, ਜਿਉਂਦੇ ਵਸਦੇ ਰਹੋ, ਭਗਵਾਨ ਰਾਮ ਤੁਹਾਨੂੰ ਦਿਨ ਦੋਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਇਦਾਂ ਹੀ ਤੁਹਾਡਾ ਰੁਤਬਾ ਬਣਿਆ ਰਹੇ, ਅੱਲਾਹ ਤਾਲਾ ਹਮੇਸ਼ਾ ਤੁਹਾਨੂੰ ਇਦਾਂ ਹੀ ਰੱਖੇ ਤੇ ਸਾਡੇ ਭਰਾ ਨੂੰ ਇਦਾਂ ਹੀ ਪਿਆਰ ਕਰਦੇ ਰਹੋ। ਤੇ ਬਸ ਇਸ ਤੋਂ ਜ਼ਿਆਦਾ ਮੇਰੇ ਕੋਲ ਹੋਰ ਨਹੀਂ ਕੁਝ ਬੋਲਣ ਦੇ ਅਲਫਾਜ਼ ਹੈਗੇ। ਤੇ ਮਾਤਾ ਰਾਣੀ ਇਦਾਂ ਹੀ ਚੜ੍ਹਦੀ ਕਲਾ ਰੱਖੇ ਤੁਹਾਨੂੰ ਜੀ। ਬੋਲ ਸਕਦਾ ਜੀ? ਮੈਂ ਕਿਹਾ ਪੁੱਛ ਲਾਂ। ਮੈਂ ਨਾ ਰਾਵਣ ਦਾ ਕਰੈਕਟਰ ਸ਼ਾਹਕੋਟ ਵਿੱਚ ਕਰਦਾ ਵਾਂ। ਆ ਸਾਡੇ ਵੱਡੇ ਭਰਾ ਮਿੱਤਲ ਸਾਹਿਬ ਬੈਠੇ ਆ, ਸੋਨੂ ਭਾਜੀ, ਗੌਰਵ ਜੀ, ਅਰੋੜਾ ਸਾਹਿਬ, ਇਹਨਾਂ ਸਾਰਿਆਂ ਨੇ ਧਰਮੇ ਉਹਨਾਂ ਨੇ ਮੈਨੂੰ ਚਲੋ ਤਿਆਰ ਕੀਤਾ, ਮੈਂ ਬੋਲਣ ਦੇ ਕਾਬਲ ਹੋਇਆ। ਇਹ ਪ੍ਰਭੂ ਰਾਮ ਦੀ ਕਿਰਪਾ ਵਾ, ਆਪਾਂ ਕੁਝ ਵੀ ਨਹੀਂ ਗੇ। ਬਜਰੰਗਬਲੀ ਦੀ ਇੰਨੀ ਕਿਰਪਾ ਵਾ ਕਿ ਮੈਨੂੰ ਸ਼ਾਹਕੋਟ ਦੇ ਲੋਕ ਬਹੁਤ ਪਿਆਰ ਕਰਦੇ ਆ। ਮੈਂ ਸ਼ਾਹਕੋਟ ਦਾ ਦੇਣਾ ਨਹੀਂ ਦੇ ਸਕਦਾ। ਮੈਂ ਕਹਿੰਦਾ ਮੇਰਾ ਦੁਬਾਰਾ ਜਨਮ ਹੋਵੇ, ਮੈਂ ਫਿਰ ਸ਼ਾਹਕੋਟ ਹੀ ਜੰਮਾਂ, ਮੈਨੂੰ ਕੋਈ ਮ- ਕੈਨੇਡਾ ਅਮਰੀਕਾ ਦੀ ਲੋੜ ਨਹੀਂ ਗੀ, ਮੇਰਾ ਸ਼ਾਹਕੋਟ ਹੀ ਸਭ ਕੁਝ ਆ। ਖਾਨ ਸਾਹਿਬ ਰਾਵਣ ਨੂੰ ਕਹਿੰਦੇ ਆ, ਪੁੱਛਦੇ ਆ, ਅ, ਵੇਦ ਅ, ਕੋਈ ਪੁੱਛਦਾ, "अच्छा तो तुम हो ਲੰਕਾਪਤੀ ਰਾਵਣ?" ਰਾਵਣ ਕਹਿੰਦਾ, "चर अचर सब कांपते हैं मुझ बली के नाम से, स्वर्ग भी लज्जा खाए मेरे लंकापुरी के धाम से।"
ਖਾਨ ਸਾਹਿਬ, ਇੱਕ ਇੱਕ ਵਾਰ ਟਾਈਮ ਆਂਦਾ, ਖਾਨ ਸਾਹਿਬ, ਇੱਕ ਟਾਈਮ ਆਂਦਾ, ਅੰਗਦ ਰਾਵਣ ਦੇ ਦਰਬਾਰ 'ਚ ਜਾਂਦਾ। ਇਹ ਏਡੇ ਵੱਡੇ ਸਟਾਰ ਆ, ਅਸੀਂ ਤਾਂ ਮਿੱਟੀ ਨਾਲ ਜੁੜੇ ਹੋਏ ਆ ਜੀ। ਹਾਂਜੀ ਹਾਂਜੀ, ਆਂਦੇ ਹੁੰਦੇ ਆ ਸਾਡੇ ਨਾਲ, ਮਤਲਬ ਇਹ ਸਾਨੂੰ ਸਾਨੂੰ ਮਤਲਬ ਇੰਨੀ ਕੁ ਸੇਵਾ ਹੀ ਕਰਦੇ ਆ, ਲੈਂਦੇ ਕੁਛ ਨਹੀਂ ਸਾਡੇ ਕੋਲ। ਉਹਨਾਂ ਦਾ ਵੀ ਬੜੱਪਣ ਆ ਜੀ। ਅੱਛਾ ਜੀ ਖਾਨ ਸਾਹਿਬ, ਇੱਕ ਟਾਈਮ ਆਂਦਾ, ਅੰਗਦ ਰਾਵਣ ਰਾਵਣ ਦੇ ਦਰਬਾਰ ਚ ਆਂਦਾ। ਰਾਵਣ ਕਹਿੰਦਾ, "क्या शूर्पणखा की कटी हुई नाक फिर से लगाई जा सकती है?" ਅੰਗਦ ਬੋਲਦਾ, "जी नहीं महाराज।" ਕਹਿੰਦਾ, "फिर सीता राम के पास कैसे लौटाई जा सकती है?" ਅੰਗਦ ਕਹਿੰਦਾ, "नाक कब काटी थी? खुद कटवाई गई।" ਰਾਵਣ ਬੋਲਦਾ, "जिसने काटी नाक उसकी जानकी लाई गई।" ਅੰਗਦ ਬੋਲਦਾ, "जानकी जो लाए हो जान लेकर जाएगी।" ਰਾਵਣ ਬੋਲਦਾ, "जान के रहते हुए जानकी ना जाएगी।" ਬਸ ਜੀ, ਗੁਸਤਾਖੀ ਮਾਫ, ਕੋਈ ਕਿਹਾ ਸੁਣਿਆ ਹੋਵੇ ਤੇ ਬੱਚਾ ਸਮਝ ਕੇ ਖਾਨ ਸਾਹਿਬ ਮਾਫ ਕਰਿਓ। ਤੁਹਾਡੇ ਦਰਿਆ ਦਿਲਾਂ ਦੇ ਅਸੀਂ ਬਹੁਤ ਫੈਨ ਆ। ਬਸ ਯਾਦ ਰੱਖਿਓ, ਕਿਤੇ ਲੰਘਦੇ ਵੜਦੇ ਮੇਲੇ 'ਚ ਮਿਲੇ ਤੇ ਬੱਚਿਆਂ ਨੂੰ ਯਾਦ ਰੱਖਿਓ। ਜੈਕਾਰਾ ਮਾਂ ਛਿੰਨਮਸਤਿਕਾ ਧਾਮ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਇੱਕ ਵਾਰੀ ਤਾੜੀਆਂ ਵਜਾ ਦਿਓ ਜੀ। ਰਾਵਣ ਦੀ ਐਕਟਿੰਗ ਕਰਦੇ ਨੇ, ਉਹਦਾ ਰਾਵਣ ਨਹੀਂ ਹੈਗੇ। ਹਾਂ, ਉਦਾਂ ਪ੍ਰਭੂ ਰਾਮ ਦੇ ਦੀਵਾਨੇ ਆ, ਕਹਿੰਦੇ ਮੇਰੇ ਤੇ ਰਾਮ ਜੀ ਦੀ ਕਿਰਪਾ ਹੈ। ਹਾਂ ਹਾਂ ਹਾਂ।